ਸਤਿ ਸ਼੍ਰੀ ਅਕਾਲ ਜੀ, ਹੋ ਠੀਕ ਹੋ? ਸਵਾਗਤ ਹੈ ਤੁਹਾਡਾ ਸਾਡੇ wooly and knitting world channel ਤੇ। ਹੋਰ ਦੱਸੋ ਕਿਵੇਂ ਹੋ? ਦੋ ਦਿਨ ਹੋ ਗਏ ਆਪਾਂ ਵੀਡੀਓ ਨਹੀਂ ਬਣਾਈ, ਤੁਹਾਨੂੰ ਪਤਾ ਤਿਉਹਾਰ ਸੀਗਾ, ਆਣਾ ਜਾਣਾ ਹੁੰਦਾ ਹੈ ਨਾ, ਫਿਰ ਟਾਈਮ ਜਿਹਾ ਨਹੀਂ ਲੱਗਿਆ ਹੈਗਾ, ਥਕਾਵਟ ਹੋ ਜਾਂਦੀ ਆ, ਆਓ ਜਾਓ। ਤੇ ਅੱਜ ਫਿਰ ਬਣਾ ਰਹੇ ਆਪਾਂ, ਅੱਜ ਮੈਂ ਕਿਹਾ ਚਲੋ ਬਣਾ ਲੈਨੇ ਆ। ਤੇ ਇਹ ਬਣਾਈ ਸੀ ਮੈਂ, ਆ ਦੇਖੋ, ਮੈਂ ਨਾ ਇਹ ਜਾਕਟ ਬਣਾਈ ਸੀ, ਉੱਨ ਹੈਗੀ ਆਪਣੀ ਆ, ਤੁਹਾਨੂੰ ਦਿਖਾਇਆ ਵੀ ਹੋਇਆ, ਤਿੰਨ ਪਲਾਈ ਦਾ ਇਹ ਗੋਲਾ ਜਿਹੜਾ ਆਪਾਂ ਮੈਂ ਲੈ ਕੇ ਆਈ ਸੀ, ਸਾਰੇ ਕਲਰ ਤੁਹਾਨੂੰ ਦਿਖਾਏ ਸੀਗੇ। ਉਹ ਉੱਨ ਇਹ ਤਿੰਨ ਪਲਾਈ ਦੀ ਹੈ, ਸੌਫਟ ਉੱਨ, ਉਹਦੀ ਮੈਂ ਜਾਕਟ ਬਣਾ ਰਹੀ ਹਾਂ। ਤੇ ਇਹ ਜਾਕਟ ਮੇਰੇ ਸਾਈਜ਼ ਦੀ ਹੈ, ਮਤਲਬ ਕਿ ਵਧੀਆ, ਮੈਂ ਥੋੜਾ ਜਿਹਾ ਪਾ ਕੇ ਵੀ ਦੇਖੀ ਹੈ ਸਾਈਜ਼ ਜਿਵੇਂ ਤੇ, ਪਰ ਇਹਦੀ ਬਟਨ ਪੱਟੀ ਮੈਂ ਬਣਾਉਣੀ ਹੈ ਜੇ। ਇਹਦੇ ਮੋਢੇ ਇਧਰੋਂ ਮੈਂ ਬਣਾ ਤੇ, ਇਹ ਸਲਾਈਆਂ ਨਾਲ ਬਣਾਏ ਨੇ ਮੋਢੇ, ਆ ਦੇਖੋ। ਤੇ ਇੱਥੇ ਥੱਲੇ ਵੀ ਮੈਂ ਪੁੱਠਾ ਇਹ ਸਲਾਈਆਂ ਨਾਲ ਥੱਲੇ ਬਾਰਡਰ ਕਰਿਆ ਤੇ ਇਹ ਵੀ ਸਲਾਈਆਂ ਨਾਲ। ਬਾਕੀ ਆ ਮਸ਼ੀਨ ਤੇ ਬਣਾਈ ਹੋਈ ਹੈ ਮੇਰੀ ਸਾਰੀ ਜਾਕਟ, ਇਹ ਵੀ ਮਸ਼ੀਨ ਤੇ, ਮਤਲਬ ਕਿ ਸਾਰੀ, ਸਿਰਫ ਬਾਰਡਰ ਮੈਂ ਇਹ ਸਲਾਈਆਂ ਤੇ ਕਰਿਆ, ਇਹ ਮੋਢੇ ਸਲਾਈਆਂ ਤੇ ਆ ਬਣਾਏ ਆਪਾਂ, ਤੇ ਆਪਾਂ ਇਹ ਬਟਨ ਪੱਟੀ ਵੀ ਸਲਾਈਆਂ ਤੇ ਬਣਾਵਾਂਗੇ। ਅਜੇ ਮੈਂ ਬਟਨ ਪੱਟੀ ਬਣਾਈ ਨਹੀਂ, ਇਹਦੀ ਜੇਬਾਂ ਵੀ ਲਾਣੀਆਂ ਨੇ ਜੇ, ਉਹ ਵੀ ਲਾਵਾਂਗੇ। ਤੇ ਡਿਜ਼ਾਈਨ ਆਪਾਂ ਦੇਖੋ ਮਸ਼ੀਨ ਤੇ ਹੀ ਪਾਇਆ, ਬਿਲਕੁਲ ਜਾਲੀ ਜਿਹੀ ਵਾਂਗੂ ਡਿਜ਼ਾਈਨ ਸਾਰਾ A to Z ਦੋਵੇਂ ਪਾਸੇ, ਦੋਵੇਂ ਪੱਲਿਆਂ 'ਚ। ਤੇ ਆਪਾਂ ਆਪਣੀ ਬੈਕ ਵੀ ਦਿਖਾ ਦਿੰਨੇ ਆ। ਆਹ ਦੇਖੋ ਪੱਲਾ ਤੇ ਆਹ ਦੇਖੋ ਬੈਕ, ਤੇ ਬੈਕ ਵੀ ਇਹਦੇ ਆਪਾਂ ਨੇ ਸਾਰਾ ਡਿਜ਼ਾਈਨ ਪਾਇਆ। ਡਿਜ਼ਾਈਨ ਬੜਾ ਵਧੀਆ, ਇਹ ਕਰੋਸ਼ੀਏ ਵਾਂਗੂ ਹੀ ਪਿਆ ਵਾ, ਪਹਿਲਾਂ ਇੱਕ ਸਕੀਮ ਪਾਇਆ ਹੋਇਆ, ਉਹੀ ਡਿਜ਼ਾਈਨ ਹੈ ਇਹ। ਕੱਲੇ ਕੱਲੇ ਕੁੰਡੇ 'ਚ ਡਿਜ਼ਾਈਨ ਪਿਆ, ਮਤਲਬ ਕਿ ਅੱਠ ਅੱਠ ਸਲਾਈਆਂ ਦਾ ਗੈਪ ਪਾ ਕੇ, ਮਤਲਬ ਕਿ ਅੱਠ ਸਲਾਈਆਂ ਸਿੱਧੀਆਂ ਪਾ ਕੇ ਫਿਰ ਡਿਜ਼ਾਈਨ ਪਿਆ, ਐਵੇਂ ਕਰਕੇ ਸਾਰਾ ਇਹ। ਆਹ ਦੇਖੋ, ਜੇ ਮਤਲਬ ਕਿ ਇਹਦੇ ਮੈਂ ਬਟਨ ਪੱਟੀ ਬਣਾਉਣੀ ਆ, ਉਹ ਬਣਾਈ ਨਹੀਂ, ਉਹ ਬਣਾਵਾਂਗੇ ਤੁਹਾਨੂੰ ਫਿਰ ਜਦੋਂ ਤਿਆਰ ਹੋ ਜਾਏਗੀ। ਦੋ ਕੁ ਦਿਨਾਂ ਤੱਕ, ਟਾਈਮ ਵੀ ਨਹੀਂ ਲੱਗਦਾ ਹੈ ਨਾ, ਟਾਈਮ ਕੱਢਣਾ ਪੈਂਦਾ ਸਲਾਈਆਂ ਨਾਲ ਤਾਂ ਹੋਰ ਵੀ ਕੰਮ ਹੁੰਦੇ ਆ। ਜੇਬਾਂ ਵੀ ਲਾਣੀਆਂ ਨੇ ਇਹਦੀਆਂ, ਤੇ ਮੈਂ ਬਾਅਦ ਚ ਹੀ ਲਾਉਂਦੀ ਹੁੰਦੀ ਆ ਜੇਬਾਂ ਦਾ, ਤੇ ਕਿਉਂਕਿ ਮੋ ਕਾਫੀ ਹੋ ਜਾਂਦੀ ਆ ਵੀ ਤਿੰਨ ਪਲਾਈ ਦੀ ਉੱਨ ਜਿਵੇਂ, ਫਿਰ ਬਾਅਦ ਚ ਮੈਂ ਲਾਉਂਦੀ ਆ ਜੇਬਾਂ ਦੀਆਂ ਸਾਰੀਆਂ। ਮੈਂ ਕੋਟੀ ਬਣਾਵਾਂ, ਫੁੱਲ ਬਾਜੂ, ਲੌਂਗ ਜਾਂ ਸਕੀਵੀ, ਨਹੀਂ ਸਕੀਵੀ ਤੇ ਤਾਂ ਲੱਗਦੀ ਨਹੀਂ ਇਹ ਜਾਕਟਾਂ ਆਪਾਂ, ਮੈਂ ਬਾਅਦ ਚ ਹੀ ਲਾਉਂਦੀ ਹੁੰਦੀ ਆ। ਤੇ ਫਿਰ ਆਪਾਂ ਤੁਹਾਨੂੰ ਦਿਖਾਵਾਂਗੇ ਸਾਰਾ ਇਹ ਬਾਰਡਰ ਬਣਾ ਕੇ, ਬਟਨ ਪੱਟੀ, ਜੇਬਾਂ ਲਾ ਕੇ, ਬਟਨ ਲਾ ਕੇ, ਇੱਕ ਵਾਰੀ ਫੇਰ ਤੁਹਾਨੂੰ ਦਿਖਾਵਾਂਗੇ ਵੀ ਜਦੋਂ ਰੈਡੀ ਹੋ ਜਾਏਗੀ, ਤਿਆਰ ਹੋ ਜਾਏਗੀ। ਤੇ ਸਾਈਜ਼ ਬਿਲਕੁਲ ਮੈਂ ਇਹਨੂੰ ਪਾ ਕੇ ਦੇਖਿਆ ਸੀ ਵੈਸੇ ਹੀ ਲਾ ਕੇ, ਬਹੁਤ ਵਧੀਆ ਫਿਟਿੰਗ ਆ ਰਹੀ ਇਹਦੀ। ਤੇ ਜੇ ਕਿਸੇ ਨੂੰ ਵੀ ਪਸੰਦ ਹੋਵੇ, ਲੈਣੀ ਹੋਵੇ, ਜਦੋਂ ਕੰਪਲੀਟ ਹੋ ਜਾਏਗੀ ਤਾਂ ਤੁਸੀਂ ਮੰਗਵਾ ਸਕਦੇ ਹੋ। ਤਿੰਨ ਪਲਾਈ ਦੀ ਉੱਨ ਹੈ, ਬੜੀਆ ਸੌਫਟ, ਬਿਲਕੁਲ ਸੌਫਟ ਬਣੀ ਹੋਈ ਹੈ, ਦੇਖੋ ਇੱਕਦਮ ਬਿਲ ਉਹ ਨਹੀਂ, ਹਾਰਡ ਨਹੀਂ ਹੈਗੀ, ਹਾਰਡ ਉੱਨ ਹੁੰਦੀ ਹੈ, ਉਹ ਨਹੀਂ ਹੈਗੀ। ਇਹ ਦੇਖੋ, ਇਹ ਤੁਹਾਨੂੰ ਪਹਿਲਾਂ ਦਿਖਾਇਆ ਸੀ ਮੈਂ, ਗੋਲੇ ਦਿਖਾਏ ਹੋਏ ਸੀ ਸਰਗਮ ਇਹ ਇਹਦਾ ਟੈਗ ਜੋ ਲੱਗਿਆ ਹੋਇਆ ਉਹ ਹੈ। ਤੇ ਬਾਕੀ ਵੀਡੀਓ ਵਧੀਆ ਲੱਗੀ ਹੋਏ ਜ਼ਰੂਰ ਸ਼ੇਅਰ ਕਮੈਂਟ ਕਰਿਓ। ਬਾਕੀ ਬਹੁਤ ਬਹੁਤ ਧੰਨਵਾਦ ਭੈਣਾਂ ਦਾ, ਵਧੀਆ ਕਮੈਂਟ ਕਰਦੀਆਂ ਨੇ। ਤੇ ਚਲੋ ਫਿਰ ਹੋਰ ਲੈ ਕੇ ਆਵਾਂਗੇ ਵੀਡੀਓ, ਠੀਕ ਹੈ। ਆਪਾਂ ਹੁਣ ਕਰਦੇ ਹਾਂ ਵੀਡੀਓ the and. ਜਦੋਂ ਬਣ ਜੂਗੀ, ਤਿਆਰ ਹੋ ਜੂਗੀ, ਫਿਰ ਦਿਖਾਵਾਂਗੇ ਤੁਹਾਨੂੰ ਸਾਰੀ ਕੰਪਲੀਟ ਕਰਕੇ। ਬਟਨ ਪੱਟੀ ਰਹਿ ਗਈ ਬਸ ਆਪਣਾ, ਇਹਦੀ ਗਲੇ ਤੇ ਰਹਿ ਗਈ ਤੇ ਆਪਣਾ ਬਟਨ ਪੱਟੀ ਜੇਬ, ਠੀਕ ਹੈ। ਤੇ ਬਾਕੀ ਠੀਕ ਹੈ, ਓਕੇ, ਬਹੁਤ ਬਹੁਤ ਧੰਨਵਾਦ ਤੁਹਾਡਾ ਸਾਰਿਆਂ ਦਾ। ਓਕੇ, ਸਤਿ ਸ਼੍ਰੀ ਅਕਾਲ ਜੀ।